ਇਨਸਾਫ ਵਾਸਤੇ ਵੀਰ ਜੀ ਸੱਤਰ ਲੱਖ ਤੋਂ ਵੱਧ ਸਾਡਾ ਨੁਕਸਾਨ ਹੋ ਗਿਆ, ਸਾਨੂੰ ਕਿਸੇ ਨੇ ਸੁਣਾਈ ਨਹੀਂ ਕੀਤੀ। ਪਿੰਡ ਦੇ ਸਾਡਾ ਬਹੁਤ ਸਹਿਯੋਗ ਕਰਨ ਦੇ ਵੀਰ ਪਿੰਡ ਦੇ। ਆਹ ਰਾਤ ਜਦੋਂ ਸੁਆਹ ਹੋ ਗਿਆ ਸਾਰਾ ਡੇਰਾ ਡੰਡਾ, ਇਹ ਧਰਨਾ ਲਾਇਆ ਸੀ। ਸਰਕਾਰ ਵੱਲੋਂ ਅਸੀਂ ਮੰਗ ਮੰਗਦੇ ਵੀ ਸਾਨੂੰ ਹੱਕ ਦਿੱਤਾ ਜਾਵੇ।
ਇਹ ਫਾਇਰ ਬ੍ਰਿਗੇਡ ਵਾਲੀ ਗੱਡੀ ਜਿਹੜੀ ਅੱਗ ਬੁਝਾਉਣ ਵਾਲੀ ਆ, ਰਾਤੀ ਕਿੰਨੇ ਵਜੇ ਫੋਨ ਕੀਤਾ ਤੇ ਕਿੰਨੇ ਵਜੇ ਆਈ ਹੈ?
ਇਹ ਫੋਨ ਪਿੰਡ ਦਿਆਂ ਨੇ ਬਹੁਤ ਕੀਤਾ, ਪਿੰਡ ਦਿਆਂ ਨੇ ਬਹੁਤ ਫੋਨ ਕੀਤਾ, ਕੋਈ
ਮੌਕੇ ਤੇ ਗੱਡੀ ਆਈ ਨਹੀਂ।
ਨਹੀਂ ਆਈ। ਬਹੁਤ ਫੋਨ ਕੀਤਾ ਪਿੰਡ ਦੇ ਭਾਈਆਂ ਨੇ, ਬਹੁਤ ਫੋਨ ਕੀਤਾ, ਕੋਈ ਨਹੀਂ ਆਇਆ।
ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਚ ਆਏ। ਜਦੋਂ ਸਾਰਾ ਕੁਝ ਲੂਸ ਗਿਆ, ਉਸ ਤੋਂ ਬਾਅਦ ਗੱਡੀ ਲੈ ਕੇ ਆਏ। ਉਹ ਵੀ ਮੁੜ ਕੇ ਸੜਕ ਚੋਂ ਮੋੜ ਲਈ, ਅੱਗ ਫਿਰ ਵੀ ਨਹੀਂ ਬੁਝਾਈ ਇਹਨਾਂ ਨੇ। ਪਾਣੀ ਥੋੜਾ ਲੈ ਕੇ ਆਏ।
ਸਾਡਾ ਇੰਨਾ ਨੁਕਸਾਨ ਹੋ ਗਿਆ, ਜਾਣ ਕੇ ਆ ਗੱਡੀ ਇੱਕ ਜਾਂਦਾ, ਸਾਡਾ ਇੰਨਾ ਨੁਕਸਾਨ ਹੋਇਆ ਵੀ ਹਿਸਾਬ ਕੋਈ ਨਹੀਂ ਆ।
ਥੋੜਾ ਪਾਣੀ ਲੈ ਕੇ ਆਏ ਤੇ ਇੱਥੋਂ ਗੱਡੀ ਮੋੜ ਕੇ
ਇਹ ਮੌਕੇ ਤੇ ਆਉਂਦਾ ਤੇ ਸਾਡਾ ਕੋਈ ਨੁਕਸਾਨ ਨਹੀਂ ਹੋਣਾ। ਮੌਕੇ ਤੇ ਆਉਂਦਾ ਤੇ ਸਾਡਾ ਨੁਕਸਾਨ ਕੋਈ ਨਹੀਂ ਹੋਣਾ। ਇਹ ਗੱਡੀ ਮੋੜ ਕੇ ਖਾਲੀ ਲੈ ਗਿਆ ਉਦਾਂ ਹੀ। ਜੇ ਅੱਗ ਬੁਝਾਉਂਦਾ ਤੇ ਸਾਡਾ ਨੁਕਸਾਨ ਨਹੀਂ ਹੋਣਾ ਸੀ।
ਹੋਰ ਕੀ ਕੀ ਚਾਹੁੰਦੇ ਪ੍ਰਸ਼ਾਸਨ ਤੋਂ ਮੰਗ?
ਅਸੀਂ ਪ੍ਰਸ਼ਾਸਨ ਤੋਂ ਇਹੋ, ਸਾਡਾ ਇਨਸਾਫ ਕੀਤਾ ਜਾਵੇ, ਸਾਨੂੰ ਜੋ ਬਣਦਾ ਜਾਇਜ਼ ਮੁਆਵਜ਼ਾ ਦੇ ਦਿੱਤਾ ਜਾਵੇ।
ਤੁਸੀਂ ਪ੍ਰਸ਼ਾਸਨ ਵੱਲੋਂ ਇਹ ਕੀ ਮੰਗ ਕਰਦੇ ਜੇ ਕਿ ਇਹ ਜਿਹੜਾ ਫਾਇਰ ਬ੍ਰਿਗੇਡ ਮਹਿਕਮਾ ਵਾ, ਇਹਨਾਂ ਦਾ ਕੀ ਕੀਤਾ ਜਾਏ?
ਕਾਨੂੰਨੀ ਕਾਰਵਾਈ ਹੋਵੇ ਗੱਡੀ ਵਾਲੇ ਤੇ। ਇਹ ਜੇ ਮੌਕੇ ਤੇ ਆਉਂਦਾ ਤੇ ਸਾਡਾ ਨੁਕਸਾਨ ਨਹੀਂ ਹੋਣਾ ਸੀ।
ਨੰਬਰ ਗੱਡੀ ਦਾ ਨੰਬਰ ਲਾ।
ਆ ਹੁਣ ਮੂੰਹ ਲਗਾ ਕੇ ਬੈਠਾ ਤੁਹਾਡੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਮੂੰਹ ਲਗਾ ਕੇ ਬੈਠਾ। ਫੋਨ ਲਾਇਆ, ਦੋਵਾਂ ਜਣੇ ਮੂੰਹ ਲਗਾਇਆ। ਆਹ ਨੰਬਰ ਤੇ ਗੱਡੀ ਦਾ, ਆਹ ਵੇਖੋ, ਮੂੰਹ ਲਗਾ ਕੇ ਬੈਠਾ ਤੁਹਾਡੇ ਸਾਹਮਣੇ, ਮੂੰਹ ਲਗਾ ਕੇ ਬੈਠਾ ਜੇ ਆਹ ਡਰਾਈਵਰ। ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਭਗਵੰਤ ਮਾਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ। ਇਹ ਮਹਿਕਮੇ ਨੇ ਪੂਰਾ ਗੰਦ ਪਾ ਰੱਖਿਆ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ।
ਇਹ ਅੱਜ ਜਿਹੜਾ ਧਰਨਾ ਹੁਣ ਜੀਟੀ ਰੋਡ ਬਟਾਲਾ ਗੁਰਦ- ਡੇਰਾ ਬਾਬਾ ਨਾਨਕ ਰੋਡ ਪਿੰਡ ਰਾਏਚੱਕ ਤੇ ਦਿੱਤਾ ਵਾ। ਇਹਨਾਂ ਦਾ ਕਹਿਣਾ ਕਿ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਸੀਂ ਘੱਟੋ ਘੱਟ ਵੀ ਤੇ ਅੱਗ ਲੱਗਣ ਦੇ ਸਮੇਂ ਹੀ ਫੋਨ ਕਰਤਾ ਸੀ, ਪਰ ਕੋਈ ਵੀ ਗੱਡੀ ਟਾਈਮ ਤੇ ਨਹੀਂ ਪਹੁੰਚੀ। ਰੋਕ- ਲੋਕਾਂ ਵਿੱਚ ਕਾਫੀ ਰੋਸ ਆ। ਆ ਜਿੰਨੀ ਵੀ ਟ੍ਰੈਫਿਕ ਆ, ਇਹ ਆਂਦੇ ਵੀ ਅਸੀਂ ਓਨਾ ਚਿਰ ਜਾਣ ਨਹੀਂ ਦਿੰਦੇ ਸਾਨੂੰ ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਕੋਈ ਭਰੋਸਾ ਨਹੀਂ ਦਿੰਦਾ।
ਕਿਹੜੇ ਗੁਰਦੁਆਰੇ ਲੱਗਾ?
ਤੇ ਸਰ ਪਿੱਛੋਂ ਕੋਟਲੀ ਤੋਂ ਆਈ ਅੱਗ।
ਦਰਖਾਸਤ ਦਿਓ ਸਾਨੂੰ, ਠੀਕ ਹੈ? ਅਸੀਂ ਇਨਕੁਆਇਰੀ ਕਰਦੇ ਹਾਂ, ਪੜਤਾਲ ਕਰਦੇ ਹਾਂ। ਜਿਹੜਾ ਕਸੂਰ ਹੋਏਗਾ, ਆਪਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਹੁਣ ਦੇਖੋ, ਇਨਸਾਫ ਦਾ ਵੇਖੋ, ਕੁਦਰਤੀ ਹੈ, ਕੁਦਰਤੀ ਆਫਤ ਹੈ। ਇਹ ਅਸੀਂ ਕੋਈ ਕਿਸੇ ਨੇ ਜਾਣ ਕੇ ਥੋੜੀ ਲਾਈ ਹੈ। ਇਹ ਤਾਂ ਅੱਗ ਜਿਹੜੀ ਆਪਾਂ ਸਾਰੇ ਪੰਜਾਬੀ ਆ, ਆਪਾਂ ਸਾਰੇ ਪੰਜਾਬੀ, ਸਾਨੂੰ ਪਤਾ ਜਦੋਂ ਅੱਗ ਲੱਗੀ ਹੋਏ, ਭਾਵੇਂ ਦੋ ਕਿਲੋਮੀਟਰ ਲੱਗੀ ਹੋਏ, ਜਦੋਂ ਹਨੇਰ ਆਉਂਦਾ, ਉਹ ਅੱਗੇ ਤੁਰ ਪੈਂਦੀ ਹੈ।
ਨਹੀਂ ਸਰ, ਜਿਨ੍ਹਾਂ ਨੇ ਅੱਗ ਲਾਈ ਆ ਉਹਨਾਂ ਤੇ ਕਾਨੂੰਨੀ ਕਾਰਵਾਈ
ਤੇ ਅਸੀਂ ਕਰਾਂਗੇ।
ਯਾਰ ਉਹ ਤਾਂ ਅਸੀਂ ਪਰਚਾ ਦੇਣ ਦੇ ਆ, ਪਰਚੇ ਤੇ ਅਸੀਂ ਲਿਖਿਆ ਜਿਹੜੀ ਗੱਲ ਸਾਹਮਣੇ ਆਊ ਅਸੀਂ
ਕਰਦੇ ਪਏ ਹਾਂ।
ਨਹੀਂ ਸਰ, ਉਹਨਾਂ ਨੇ ਟੀਮ ਆਪਣੀ ਛੱਡੋ, ਵੈਰੀਫਾਈ ਕਰੇ ਵੀ ਕਿੱਥੋਂ ਅੱਗ ਤੁਰੀ ਹੈ, ਉਹਨਾਂ ਦੀ ਕਾਨੂੰਨੀ ਕਾਰਵਾਈ।
ਭਾਈ ਸਾਹਿਬ, ਸਭ ਕੁਝ ਕਰਾਂਗੇ, ਬਟ ਆਹ ਕੰਮ
ਬਾਕੀ ਦੂਜੀ ਗੱਲ ਸਰ, ਰਿਕੁਐਸਟ ਆ, ਰਾਤ ਨੂੰ ਸਾਢੇ ਸੱਤ ਤੋਂ ਅੱਗ ਲੱਗੀ ਹੈ। ਇਹ ਫਾਇਰ ਬ੍ਰਿਗੇਡ ਨੇ ਨੰਬਰ ਨਹੀਂ ਚੁੱਕਿਆ। ਜੇ ਗੱਡੀ ਆਈ ਆ ਤੇ ਅੱਗੋਂ ਪਾਣੀ ਅੱਧਾ ਲੈ ਕੇ ਆਇਆ ਵਾ ਤੇ ਕਹਿੰਦਾ ਤੁਹਾਡੇ ਪਿੱਛੇ ਹੀ ਗੱਡੀ ਸਾੜ ਲਈ ਆ ਆਪਣੀ।
ਮੈਂ ਦੋ ਮਿੰਟ ਫੁਹਾਰਾ ਮਾਰ ਕੇ ਤੇ ਕਹਿੰਦਾ, ਮੈਂ ਕਿਹਾ ਵੀਰ ਜੀ
ਦੇਖੋ ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ।
ਸਭ ਤੋਂ ਪਹਿਲੀ ਗੱਲ ਹੈ ਵੀ ਆਹ ਕੰਮ ਕਰਨ ਨਾਲ ਇਹ ਹੱਲ ਨਹੀਂ ਹੋਣਾ।
ਹਾਂ ਹਾਂਜੀ ਹਾਂਜੀ
ਇਹ ਵੀ ਤੁਸੀਂ ਆਪਣੀ ਦਰਖਾਸਤ ਦੇ ਵਿੱਚ ਲਿਖੋ, ਅਸੀਂ ਉਹਨਾਂ ਦੇ ਅਫਸਰਾਂ ਨੂੰ ਬੁਲਾ ਲੈਂਦੇ ਹਾਂ ਇੱਥੇ ਥਾਣੇ, ਵੀ ਤੁਸੀਂ ਦੱਸੋ ਵੀ ਕਿਉਂ ਇਹ ਤੁਸੀਂ ਟਾਈਮ ਨਾਲ ਪਹੁੰਚੇ ਨਹੀਂ ਜਾਂ ਪਾਣੀ ਅੱਧਾ ਕਿਉਂ ਲਿਆਂਦਾ।
ਹਾਂਜੀ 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 ਹਾਂ, ਪਰ ਸਰ ਗੱਡੀ ਆਈ, ਉਹਨਾਂ ਦੇ ਮੁਲਾਜ਼ਮ ਆਏ ਆ, ਇੱਥੋਂ ਭਜਾਏ ਗਏ ਆ।
ਨੈਗਲੀਜੈਂਸੀ ਨੈਗਲੀਜੈਂਸੀ ਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ, ਠੀਕ ਹੈ।
ਹਾਂ ਹਾਂਜੀ ਹਾਂਜੀ ਸਰ।
ਮੈਂ ਡੀਐਸਪੀ ਫਤਿਹਗੜ੍ਹ ਚੂੜੀਆਂ ਵਾਂ, ਠੀਕ ਹੈ। ਇਹ ਡਿਪਟੀ ਸਾਹਿਬ ਗਏ ਐਵੀਡੈਂਸ ਤੇ ਤਰਨਤਾਰਨ ਕੋਰਟ ਵਿੱਚ, ਮੈਨੂੰ ਐਸਐਸਪੀ ਸਾਹਿਬ ਨੇ ਭੇਜਿਆ, ਠੀਕ ਹੈ। ਆਪਾਂ ਇਹਨੂੰ ਸਹੀ ਢੰਗ ਨਾਲ ਹੀ ਪੜਤਾਲ ਕਰਾਈਏ। ਜੇ ਤੁਸੀਂ ਕਿਸੇ ਡਿਪਟੀ ਤੋਂ ਕਰਾਉਣੀ, ਡਿਪਟੀ ਸਾਹਿਬ ਤੋਂ ਕਰਾ ਲੈਂਦੇ ਆ, ਇਹਨਾਂ ਤੋਂ ਕਰਾਉਣੀ ਆ, ਇਹ ਕਰ ਲੈਂਦੇ ਨੇ ਕਿੱਥੇ ਡਿਪਟੀ, ਠੀਕ ਹੈ। ਪਰ ਆਹ ਆਹ ਗੱਲ ਜਿਹੜੀ ਚੰਗੀ ਨਹੀਂ ਹੈਗੀ, ਇਹ ਚੰਗੀ ਨਹੀਂ ਹੈ।
ਚਾਚੀ, ਸਾਡਾ ਇੰਨਾ ਨੁਕਸਾਨ ਹੋਇਆ ਸਾਡਾ
ਸਰ ਸਾਨੂੰ
ਉਹ ਯਾਰ ਨੁਕਸਾਨ ਕਿਹਨੇ ਕੀਤਾ ਨੁਕਸਾਨ?
ਬੱਚੇ।
ਆਹ ਲੋਕੀ ਆਉਂਦੇ ਜਾਂਦੇ ਨਾ ਕੀਤਾ ਅਸੀਂ, ਪਰ ਅਸੀਂ ਕਾਰਵਾਈ ਕਰਨ ਲਈ ਤਿਆਰ ਆ।
ਨਹੀਂ ਨਹੀਂ, ਜਿਨ੍ਹਾਂ ਨੇ ਅੱਗ ਮਗਰੋਂ ਲਾਈ ਆ ਉਹਨਾਂ ਨੇ ਕੀਤਾ ਜੀ। ਹਾਂਜੀ, ਸਾਡੀ ਮੰਗ ਹੈ,
ਅਸੀਂ ਕਹਿੰਦੇ ਆਓ ਕਾਰਵਾਈ ਕਰਦੇ ਆ
ਸਰ ਉਹਨੂੰ ਇਹ ਇਹ ਜਿਹੜਾ ਫਾਇਰ ਬ੍ਰਿਗੇਡ ਦਾ ਮਹਿਕਮਾ ਅਫਸਰ ਜਿਹੜਾ ਮੌਜੂਦਾ ਡੀਲ ਕਰਦਾ, ਉਹਨੂੰ ਸੱਦੋ ਇੱਥੇ।
ਤੇ ਸੱਦ ਲੈਂਦੇ ਆ।
ਹਾਂ, ਇੱਥੇ ਸੱਦੋ ਮੌਕੇ।
ਇਦਾਂ ਨਹੀਂ, ਇਹ ਨਹੀਂ ਗੱਲ, ਇਦਾਂ ਨਹੀਂ, ਆਹ ਨਹੀਂ ਗੱਲ, ਇਹ ਗੱਲ ਨਾ ਤੁਹਾਡੇ ਸਮਝ ਨਹੀਂ।
ਮੇਰੀ ਗੱਲ ਸੁਣੋ ਸਰ।
ਪਹਿਲਾਂ ਇੱਥੋਂ ਉੱਠ ਕੇ ਥਾਣੇ ਆਓ ਸਾਡੇ ਕੋਲ।
ਹਾਂਜੀ, ਹਾਂ, ਨਹੀਂ ਫੇਰ ਨਹੀਂ ਸਰ ਸਰ ਇੱਥੋਂ ਜੇ ਧਰਨਾ ਚੁੱਕਤਾ ਨਾ
ਉਹ ਚੱਲ ਠੀਕ ਆ, ਤੈਨੂੰ ਫਿਰ ਕਿਸੇ ਦਾ ਵਿਸ਼ਵਾਸ ਨਹੀਂ ਹੈਗਾ। ਕੌਣ ਆ ਤੂੰ, ਕਿੱਥੋਂ ਦਾ ਵਾ, ਕਿੱਥੋਂ ਦਾ ਤੂੰ?
ਮੈਂ। ਹਾਂਜੀ, ਮੈਂ ਕੋਈ ਬੰਦਾ ਨਹੀਂ, ਮੇਰੇ ਘਰ ਨੂੰ ਅੱਗ ਲੱਗੀ, ਮੈਂ ਸਿਰਫ ਆ- ਆਮ ਇਨਸਾਨ ਬਸ।
ਓਏ ਅੱਗ ਲੱਗੀ ਤੇ ਅਸੀਂ ਬੈਠੇ ਆ, ਅਸੀਂ ਕਾਰਵਾਈ ਕਰਦੇ ਆ, ਅਸੀਂ ਪਰਚਾ ਦਿੰਦੇ ਆ।
ਹਾਂਜੀ ਸਰ, ਹਾਂਜੀ, ਮੈਂ ਕੋਈ ਭੜਕਾਉਣ ਵਾਲਾ ਬੰਦਾ ਨਹੀਂ ਆ। ਸਿਰਫ ਮੈਂ ਵੇਖੋ ਆਪਣੀਆਂ ਚਾਰ ਟਰਾਲੀਆਂ ਬਣਾ ਕੇ ਮੈਂ ਘਰ ਬਹਿ ਜਾਵਾਂਗਾ।
ਹੈਂ
ਇਹਨਾਂ ਨੇ ਬੱਚੇ ਬਾਹਰ ਕੱਢੇ, ਮੈਂ ਰਾਹ ਜਾ ਕੇ,
ਸਾਡੀ
ਵੀਰੇ ਵੇਖ
ਸਰ ਉੱਥੇ ਇੱਕ ਵਾਰੀ
ਮੈਂ ਫੌਜੀ ਬੰਦਾ,
ਇੱਕ ਮਿੰਟ,
ਤੁਸੀਂ ਜਾ ਕੇ ਮੌਕਾ ਵੇਖੋ
ਮੈਂ ਬੱਚੇ ਕੱਢੇ ਰਾਹ ਜਾ ਕੇ ਇਹਨਾਂ ਦੇ।
ਫਿਰ ਕਹਿੰਦਾ ਕੁਦਰਤੀ ਆਫਤ ਆਈ ਆ, ਸੁਣ ਲੈ ਮੇਰੀ ਗੱਲ, ਠੀਕ ਆ।
ਆਪ ਦਾ ਹੀ। ਹਾਂਜੀ
ਤੇ ਉਹਦੇ ਚ ਜੇ ਕਿਸੇ ਦਾ ਕਸੂਰ ਆ ਕੋਈ, ਅਸੀਂ ਕਾਰਵਾਈ ਕਰਦੇ ਆ।
ਹਾਂਜੀ ਹਾਂ ਹਾਂਜੀ।
ਅਸੀਂ ਨਾ ਕੀਤੀ ਆ, ਜੇ ਤਾਂ ਅਸੀਂ ਨਾ ਕਰਦੇ ਆ ਤਾਂ ਦੱਸ, ਇਹ ਨਹੀਂ ਗੱਲ।
ਪਰ ਸਰ
ਜਿੰਨਾ ਇੰਨਾ ਨੁਕਸਾਨ ਹੋਇਆ ਸਾਡਾ, ਸਾਡੀ ਉਹ
ਉਹ ਗੁਰੂਆ ਇੰਸ਼ੋਰੈਂਸ ਕਰਾਈ ਆ ਤੂੰ? ਇੰਸ਼ੋਰੈਂਸ ਕਰਵਾਈ ਹੂ?
ਸਰ। ਜੇ ਤੇ ਸਰ ਜੇ ਤੇ ਆਪਾਂ ਨੂੰ।
ਬੈਂਕ ਹੈਗੇ ਆ, ਇੰਸ਼ੋਰੈਂਸ ਕੰਪਨੀਆਂ ਹੈਗੀਆਂ ਨੇ, ਉਹ ਕਰ ਵਾਸਤੇ ਨੇ।
ਉਹ ਨਹੀਂ ਕਰਾਈਆਂ ਇੰਨੀ ਗੱਲ ਸਰ।
ਫਿਰ ਅਸੀਂ ਪੁਲਿਸ ਨੇ ਦੇਣੀ ਆ, ਫਿਰ ਪੁਲਿਸ ਨੇ ਦੇਣੀ ਆ।
ਸਰ ਸਰ ਐਸਡੀਐਮ ਸਾਹਿਬ ਨਾਲ ਗੱਲ ਹੋ ਗਈ, ਉਹ ਵੀ ਆ ਰਹੇ ਆ। ਇਹਨਾਂ ਨੂੰ
ਹਾਂ
ਐਸਡੀਐਮ ਸਾਹਿਬ ਆ ਰਹੇ ਆ,
ਕੰਪਨਸੇਸ਼ਨ ਉਹ ਕਹਿੰਦੇ ਅਸੈਸਮੈਂਟ ਲਾ ਕੇ ਤੇ ਜੋ ਵੀ
ਹਾਂ
ਤੁਹਾਨੂੰ ਜੋ ਤੁਹਾਡਾ ਬਣਦਾ ਮੁਆਵਜ਼ਾ ਹੋਊਗਾ
ਹੋਊਗਾ ਤੇ ਇਹਨਾਂ ਨੂੰ ਮੁਆਵਜ਼ਾ ਮਿਲੂਗਾ।
ਹਾਂਜੀ
ਉਹ ਅਸੀਂ ਦਵਾ ਦਿੰਦੇ ਆ।
ਜਿਹੜੇ ਸਰ ਇੰਜਰਡ ਇੰਜਰਡ ਇਹਨਾਂ ਦੇ ਜਾਨਵਰ, ਉਹਨਾਂ ਦਾ ਇਲਾਜ ਹੋਣ ਡਿਆ ਸਰ।
ਅਸੀਂ ਅਸੀਂ ਰਪਟ ਦੇ ਦੇਖੋ ਦੇਖੋ ਮੇਰੀ ਗੱਲ ਸੁਣੋ, ਐਸਐਚਓ ਸਾਹਿਬ ਨੂੰ ਮੈਂ ਕਹਿ ਦਿੰਦਾ ਤੁਹਾਡੀ ਪੂਰੀ ਲਿਸਟ ਬਣਦੀ ਹੈ, ਕੀ ਕੀ ਚੀਜ਼ ਸੜੀ ਆ, ਤੁਹਾਡੀ ਤੂੜੀ ਕਿੰਨੀ ਸੜੀ ਆ,
ਹਾਂ ਹਾਂ
ਸਾਡੀ ਉੱਪਰ ਤੱਕ ਹੈਲਪ ਹੋਣੀ ਚਾਹੀਦੀ ਹੈ ਸਰ ਜੀ।
ਤੁਹਾਡੀਆਂ ਮੱਝਾਂ ਵੇਖ, ਮੱਝਾਂ ਵੀ ਮੈਨੂੰ ਲੱਗਦਾ ਜਿਹੜੀ ਸੜਨ ਨਾਲ ਨਾ ਡੈਥ ਹੋ ਜਾਂਦੀ ਹੁੰਦੀ ਬਾਅਦ ਦੇ ਵਿੱਚ, ਪਤਾ ਸਾਨੂੰ, ਪਤਾ ਸਾਨੂੰ ਜਿਹਦੇ ਪੇਟ ਤੇ ਹੋਏ ਨਾ ਡੈਥ ਹੋ ਜਾਂਦੀ ਹੈ
ਡੈਥ ਹੋਈ ਨਹੀਂ ਸਰ, ਬਾਈ ਨੇ ਅੱਸੀ ਮਰ ਮਰ ਜਾਂਦੀ। ਹਾਂਜੀ
ਹਾਂਜੀ ਹਾਂਜੀ।
ਪੰਜ ਸੱਤ ਦਸ ਦਿਨ ਬਾਅਦ। ਉਹ ਤੁਹਾਡਾ ਜਿੰਨਾ ਮੁਆਵਜ਼ਾ, ਜਿੰਨਾ ਤੁਹਾਡੀ ਨੁਕਸਾਨ ਹੋਇਆ ਵਾ, ਉਹਦੀ ਤੁਹਾਡੀ ਅਸੀਂ ਨੁਕਸਾਨ ਰਸਾਨੀ ਦੀ ਰਪਟ ਹੁੰਦੀ ਆ ਚਾਰ ਸੌ ਸਤਾਈ ਆਈ ਪੀ ਸੀ, ਹੁਣ ਬੀ ਐਨ ਐਸ ਦੀ ਧਾਰਾ
ਹਾਂ
ਹਾਂਜੀ ਹਾਂਜੀ।
ਉਹ ਤੁਹਾਨੂੰ ਲਿਖ ਕੇ ਕੰਪਿਊਟਰ ਤੇ ਮੋਹਰ ਲਾ ਕੇ ਉਹ ਦਿੰਦੇ ਆ।
ਹਾਂਜੀ।
ਪਰਚਾ ਤੁਹਾਡਾ ਵੱਖਰਾ ਦਰਜ ਕਰ ਦਿੰਦੇ ਜੇ ਤੁਸੀਂ ਕਹਿੰਦੇ ਹੋ ਫਲਾਣੇ ਬੰਦੇ ਨੇ ਅੱਗ ਲਾਈ ਆ। ਸੁਣੋ, ਹੋਰ ਕੀ ਚਾਹੁੰਦੇ ਹੋ? ਮੁਆਵਜ਼ਾ ਤੁਹਾਨੂੰ ਅਸੀਂ ਦੱਸਣ ਦੇ, ਜਿੰਨਾ ਤੁਸੀਂ ਲਿਖੋਗੇ ਉਹਦੇ ਹਿਸਾਬ ਨਾਲ ਇਹ ਲਿਸਟ ਬਣਾ ਕੇ ਤੁਹਾਨੂੰ ਰਪਟ ਦਰਜ ਕਰ ਦਿੰਦੇ ਆਪਾਂ। ਹੈਂ, ਹੋਰ ਕੀ ਚਾਹੁੰਦੇ ਹੋ?
ਆਹ ਕੋਈ ਹੱਲ ਥੋੜੀ ਆਹ ਹੱਲ ਆ ਕੋਈ?
ਆਹ ਪਬਲਿਕ ਨੂੰ ਤੰਗੀ ਦੇਣੀ।
ਪਰ ਸਰ ਉਹ ਮਹਿਕਮੇ ਵਾਲੇ ਬੰਦੇ ਸੱਦੋ, ਗੱਡੀ ਆਈ ਭਜਾਏ ਗਏ ਆ, ਇੱਥੋਂ ਭਜਾਏ ਗਏ।
ਉਹ ਯਾਰ ਸਰ, ਯਾਰ ਇੱਕ ਮਿੰਟ, ਜਿੱਦਾਂ ਸਾਡਾ ਸਰਕਾਰੀ ਮਹਿਕਮਾ ਨਾ, ਉਹਨਾਂ ਦਾ ਵੀ ਸਰਕਾਰੀ ਮਹਿਕਮਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਸਮਝਦਾ ਗੱਲ?
ਤੁਹਾਡੀ ਗੱਲ ਨਾਲ ਸਹਿਮਤ ਸਰ।
ਆਪਾਂ ਸਾਰੇ ਜਣੇ ਉੱਥੇ ਚੱਲਦੇ ਆ।
ਹਾਂਜੀ।
ਵੀ ਤੁਸੀਂ ਕਿਉਂ ਵੀ ਅ, ਅ, ਇਹਨੂੰ ਪੁੱਛੋ ਕਿਉਂ ਨਹੀਂ ਕਰਦੇ?
ਨਹੀਂ, ਇੱਥੇ ਸੱਦੋ।
ਉਹ ਯਾਰ ਅ, ਸਾ- ਫਿਰ ਉਹੀ ਗੱਲ ਯਾਰ।
ਉਹੀ ਗੱਲ ਨਿਆਣਿਆਂ ਵਾਲੀ ਕੋਈ
ਫਿਰ ਨਹੀਂ
ਜੇ ਇੱਥੇ ਧਰਨਾ ਚੁੱਕਦਾ ਨਾ ਸਰ, ਕੋਈ ਇਹਨੇ ਸੁਣਵਾਈ ਨਹੀਂ ਕਰਨੀ।
ਕਿਉਂ ਨਹੀਂ ਕਰਨੀ ਯਾਰ ਸੁਣਵਾਈ? ਹੱਦ ਹੋ ਗਈ।
ਬਸ ਠੀਕ, ਫਿਰ ਤੈਨੂੰ ਫਿਰ ਤੈਨੂੰ ਵਿਸ਼ਵਾਸ ਨਹੀਂ ਹੈਗਾ, ਫਿਰ ਤੈਨੂੰ ਵਿਸ਼ਵਾਸ ਨਹੀਂ ਹੈਗਾ ਜਦੋਂ ਮੈਂ ਖੁਦ ਕਹਿੰਦਾ ਮੈਂ ਯਾਰ।
ਨਹੀਂ ਯਾਰ, ਐ ਦੇ ਅਸੀਂ ਪੱਤਰਕਾਰ ਸਭ ਕੁਝ ਰਿਕਾਰਡ ਆ, ਜੋ ਕਿਹਾ ਉਹ ਕਾਰਵਾਈ ਜ਼ਰੂਰ ਹੋਏਗੀ।
ਮੈਨੂੰ ਤੁਹਾਡੇ ਤੇ ਸਰ ਵਿਸ਼ਵਾਸ ਹੈ, ਤਾਂ ਹੀ ਤੁਹਾਡੇ ਨਾਲ ਗੱਲ ਕਰਨ ਡਿਆ।
ਆ ਫਿਰ ਫਿਰ ਆਓ ਚੱਲੀਏ ਥਾਣੇ, ਆ ਜਾਓ।
ਨਹੀਂ, ਥਾਣੇ ਨਹੀਂ, ਇੱਥੇ ਸੱਦੋ ਉਹ ਮਹਿਕਮਾ,
ਬਸ ਠੀਕ ਹੈ ਤੇਰਾ ਕੰਮ।
ਨਹੀਂ ਨਹੀਂ ਸਰ,
ਫਿਰ ਏਦਾਂ ਕਰ, ਜੇ ਧਰਨਾ
ਇੱਥੇ ਸੱਦੋ।
ਬਹੁਤ ਵਾਰ ਵੀ ਜਾਮ ਜਾਮ ਕੇ
ਧਰਨਾ ਉਹ
ਐਸਡੀਐਮ ਸਾਹਿਬ ਆ ਰਹੇ ਆ,
ਹਟ ਗਏ ਸਵੇਰ
ਤੈਨੂੰ
ਰੰਧਾਵਾ ਸਾਹਿਬ
ਦੇ ਆ।
ਤੈਨੂੰ ਮੈਂ ਦੱਸਦਾ, ਉਹ ਤੇਰੀ ਗੱਲਬਾਤ ਹੋ ਗਈ ਹੈ, ਸੁਣ ਲੈ ਗੱਲ, ਸੁਣ ਲੈ ਗੱਲ, ਉਹ ਸੁਣ ਲੈ ਗੱਲ।
ਚੰਡੀਗੜ੍ਹ ਚੱਲ ਪਏ ਆ, ਉਹਦੀ ਗੱਲਬਾਤ ਹੋ ਗਈ। ਹਾਂ, ਸਾਰੀ ਗੱਲਬਾਤ ਇੱਥੇ ਹੋਈ, ਪਿੰਡ ਸਾਡਾ ਆ ਰਿਹਾ।
ਇੱਥੇ ਧਰਨਾ ਤੂੰ ਤਾਂ ਲਾਏ ਜੇ ਅਸੀਂ ਕਿਸੇ ਗੱਲੋਂ ਮੁੱਕਰੇ ਆ।
ਹਾਂਜੀ ਹਾਂਜੀ
ਤੂੰ ਧਰਨਾ ਲਾਣਾ ਫਿਰ ਫਾਇਰ ਬ੍ਰਿਗੇਡ ਦੇ ਦਫ਼ਤਰ ਲਾ ਜਾ ਕੇ,
ਹਾਂਜੀ।
ਆਹੋ, ਇੱਥੇ ਪਬਲਿਕ ਨੂੰ ਕਿਉਂ ਤੰਗ ਕਰਨ ਡਿਆ?
ਇੱਥੋਂ ਚੱਕ ਦੇ।
ਸਰ, ਪਬਲਿਕ ਨੂੰ ਤੰਗ ਕਰਨਾ ਸਾਡਾ ਮਕਸਦ ਨਹੀਂ ਆ, ਸਾਡਾ ਮਕਸਦ ਰਾਤ ਗੱਡੀ
ਹਾਂ,
ਉਹ ਕਿਉਂ ਬਈ, ਇੱਕ ਮਿੰਟ,
ਚਲਾਉਣੀ ਹੈ।
ਮਕਸਦ ਨਹੀਂ ਕਰਨ ਕਰਨ ਡੇ ਕਿ ਨਹੀਂ?
ਹੈਲੋ। ਉਹ ਯਾਰ ਆਪਾਂ ਸਾਰੇ ਇੱਥੋਂ ਲੰਘਦੇ ਪਏ ਆ, ਤੰਗ ਹੁੰਦੇ ਕਿ ਨਹੀਂ ਹੁੰਦੇ? ਉਹਨਾਂ ਵਿਚਾਰਿਆਂ ਨੂੰ ਲੋਕਾਂ ਨੇ ਕਸੂਰ ਹੈ
ਸਰ ਆਪਾਂ ਉਹ ਨਹੀਂ, ਆਪਾਂ ਇਹ ਕਹਿੰਦੇ ਵੀ ਉਹ ਗੱਡੀ ਵਾਲਾ ਕਿਹੜਾ ਆਇਆ ਸੀ, ਉਹਨੇ ਰਾਤ ਨੂੰ ਆਪਾਂ ਕਿਹਾ ਵਾ।
ਗਾਲਾਂ ਕੱਢੀਆਂ ਇਹਨਾਂ ਨੂੰ ਸਰ ਉਹਨੇ।
ਤੇ ਉਹਨੂੰ ਤੇ ਉਹਨੂੰ ਸਸਪੈਂਡ ਕਰਾਉਂਦੇ ਆ।
ਹਾਂ, ਕਰਾਓ ਕਾਰਵਾਈ, ਨੰਬਰ ਲਓ ਮੇਰੇ ਕੋਲ ਸਰ।
ਹਾਂਜੀ, ਬਸ ਆਪ ਸਾਡੀ ਇਹ ਮੰਗ ਆ, ਔਰ ਸਾਡੀ ਕੋਈ ਮੰਗ ਨਹੀਂ।
ਮੈਂ ਪਰ ਆਹ ਕੰਮ ਨਹੀਂ ਕਰਨਾ। ਹਾਂਜੀ
ਆ ਆ ਇੱਥੇ ਜਦੋਂ ਮਰਜ਼ੀ ਬਹਿ ਜਾਓ ਯਾਰ ਆ ਕੇ, ਜਦੋਂ ਮਰਜ਼ੀ ਬਹਿ ਜਾਓ ਸਾਡੇ ਨਾਲ ਥਾਣੇ ਆਓ, ਲਿਖ ਪੜ੍ਹ ਕਰੀਏ ਸਾਰੀ ਅਸੀਂ।
ਹਾਂਜੀ
ਏਦਾਂ ਥੋੜੀ ਆ,
ਜੋ ਗੱਲਾਂ ਕਰਨੀਆਂ ਸਾਰੇ ਮੰਨ ਲੈਣੀ, ਇਸ ਤੋਂ ਵੱਧ ਗੱਲ ਕੀ ਆ?
ਅਸੀਂ ਕੋਈ ਸ਼ਦਾਈ ਹੈਗੇ ਆ?
ਧਰਨਾ ਹੁੰਦਾ ਮੰਗ ਵਾਸਤੇ, ਤੁਹਾਡੀਆਂ ਮੰਗਾਂ ਸਾਰੀਆਂ ਐਕਸੈਪਟ ਕਰ
ਹਾਂਜੀ
ਜੇ ਪਰਚਾ ਹੋਣਾ ਲੋਕਾਂ ਦੇ ਹੋਣਾ,
ਰਹੇ।
ਹਾਂਜੀ
ਜੇ ਸਸਪੈਂਡ ਹੋਣਾ ਉਹਨੇ ਹੋਣਾ, ਪੁਲਿਸ ਥੋੜੀ ਹੋਣਾ।
ਹਾਂਜੀ
ਪੁਲਿਸ ਨੇ ਗੱਲ ਕਹਿੰਦੀ ਵੀ ਆਹ ਕੰਮ ਨਾ ਕਰੋ, ਫਿਰ ਤੁਹਾਡੇ ਹੀ ਸਾਰੇ ਕਰਦੇ ਆ।
ਹੂੰ, ਫਤਿਹਗੜ੍ਹ ਚੂੜੀਆਂ।
ਹਾਂਜੀ। ਪਰ ਉਹਨਾਂ ਨੇ ਇੱਕ ਆਧਾ ਬੰਦਾ ਸੱਦ ਗਿਆ ਇੱਥੇ ਮੌਕੇ ਤੇ, ਉਹਨਾਂ ਨੂੰ ਪੁੱਛੋ ਉਹਨਾਂ ਨੂੰ।
ਉਹ ਸੱਦ ਕੇ ਗੁਰੂ ਨਾ ਹਵਾਈ ਜਹਾਜ਼ ਤੇ ਹੋਣਾ, ਸੱਦ ਕੇ ਉਹਨੂੰ ਉਡੀਕ ਥੋੜੀ ਇੱਥੇ।
ਆਏ ਇੱਥੋਂ ਭਜਾਏ ਆ, ਇੱਥੋਂ ਆਏ ਬੰਦੇ ਭਜਾਏ।
ਤੂੰ ਥਾਣੇ ਆਓ ਸਾਡੇ ਨਾਲ, ਆਪਾਂ ਲਿਖ ਪੜ੍ਹ ਕਰੀਏ ਸ਼ੁਰੂ। ਐਦਾਂ ਨਹੀਂ ਹੈ।
ਹਾਂ
ਕੀ ਗੱਲ ਹੈ?
ਹਾਂਜੀ ਹਾਂਜੀ। ਵੇਖੋ, ਉਹ ਪਤਾ ਕਿਆ ਗੱਲ ਕੀ ਕਹਿ ਰਹੀ, ਕਹਿੰਦੇ ਅਸੀਂ ਸਿੱਧਾ ਜਵਾਬ ਦੇ ਦੇ, ਚਲੋ ਅਸੀਂ ਰਿਕਾਰਡਿੰਗ ਨਹੀਂ ਯਾਦ ਆਂਦੇ ਕੋਈ ਬੰਦਾ ਕਹਿ ਰਿਹਾ ਇਹ ਨਾ ਤੁਹਾਨੂੰ ਅਸੀਂ ਗੋਲੀਆਂ ਮਾਰ ਦੇਣੀਆਂ, ਤੁਸੀਂ ਪਾਣੀ ਪੂਣੀ ਇਹ ਕਹਿ ਸਕਦਾ ਫਾਇਰ ਬ੍ਰਿਗੇਡ ਵਾਲੇ ਬੰਦੇ।
ਇਹ ਡਿਪਟੀ ਸਾਹਿਬ ਸਾਡੇ ਫਤਿਹਗੜ੍ਹ ਚੂੜੀਆਂ ਜੋ ਆਏ ਨੇ, ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹਨੇ ਵੀ ਇਹ ਕਾਰਵਾਈ ਕੀਤੀ ਆ, ਅੱਗ ਲਾਈ ਆ ਉੱਤੇ ਜੋ ਵੀ ਆ ਉਹ ਕਾਰਵਾਈ ਸਖਤੀ ਨਾਲ ਕੀਤੀ ਜਾਏਗੀ।